ਕਮਾਦ ਦਾ ਇੰਨਾ ਫਾਇਦਾ ਆ। ਨਾਲੇ ਸੇਕ ਨਹੀਂ ਲੱਗਦੀ, ਨਾਲੇ ਕੀੜਾ ਮਕੌੜਾ ਨਹੀਂ। ਇਹਨੀ ਅਗਸਤ ਮਹੀਨੇ ਚ ਸਾਲ ਦੇ ਹੋ ਜਾਣਾ। ਇਹ 8-10 ਮਹੀਨੇ ਦੇ ਯਾਨੀ ਕਿ ਹੋਊਗਾ। ਅਗਸਤ ਮਹੀਨੇ ਚ ਕਿੰਨੇ ਰਹਿੰਦੇ ਤੇ 2 ਮਹੀਨੇ ਪਏ। ਆਹ ਕਿਹੜਾ ਮਈ ਆ, ਮਈ ਚੱਲਾ, ਜੂਨ, ਜੁਲਾਈ, ਅਗਸਤ, ਹਾਂ। ਮਤਲਬ 8 ਸਾਲ ਤੋਂ ਬਾਅਦ ਇਹਦੀ ਵਿਕਰੀ ਸ਼ੁਰੂ ਹੋ ਗਈ। ਇਹਨੇ 8ਵੇਂ ਸਾਲ 'ਚ ਇਹਨੇ ਮੈਚੁਰ ਹੋ ਜਾਣਾ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਪਿੰਡ ਧਾਲੀਵਾਲ ਦੇ ਵਿੱਚ ਖੜੇ ਆ, ਜਿੱਥੇ ਕਿ ਤੁਹਾਨੂੰ ਇੱਕ ਅਲੱਗ ਤਰ੍ਹਾਂ ਦੀ ਫਸਲ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅਸੀਂ ਜਿਹੜਾ ਹੈਗਾ ਕਣਕ ਦੀ ਫਸਲ, ਮੱਕੀ ਦੀ ਫਸਲ ਜਾਂ ਹੋਰ ਬਹੁਤ ਫਸਲਾਂ ਦੇਖੀਆਂ, ਪਰ ਚੰਦਨ ਦੀ ਫਸਲ ਜਿਹੜੀ ਹੈਗੀ ਆ ਬਹੁਤ ਘੱਟ ਦੇਖਣ ਨੂੰ ਮਿਲਦੀ ਆ ਪੰਜਾਬ ਦੇ ਵਿੱਚ। ਪਿੰਡ ਧਾਲੀਵਾਲ ਦੇ ਵਿੱਚ ਜਿਹੜੇ ਵੀਰ ਨੇ ਅਜਮੇਰ ਸਿੰਘ ਜੀ, ਉਹਨਾਂ ਵੱਲੋਂ ਜਿਹੜੀ ਹੈਗੀ ਚੰਦਨ ਦੀ ਫਸਲ ਦੇ ਜਿਹੜੇ ਬੂਟੇ ਲਗਾਏ ਗਏ ਨੇ, 300, 350, 300 ਦੇ ਕਰੀਬ ਜਿਹੜੇ ਲਗਾਏ ਗਏ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ?
ਚਲੋ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੂਟੇ ਬਸ ਸੋਚ ਇਹੀ ਸੀਗੀ ਵੀ ਕੁਝ ਕਰੀਏ ਅਲੱਗ, ਤੇ ਇੱਕ ਥੋੜ੍ਹਾ ਦਰਖਤਾਂ ਨਾਲ ਪਿਆਰ ਸੀਗਾ, ਮੁਹੱਬਤ ਸੀਗੀ, ਬਸ ਫਿਰ ਉੱਥੇ ਲੱਭ ਕੇ ਬੂਟੇ ਲਾਉਣੇ ਸ਼ੁਰੂ ਕਰ ਦਿੱਤੇ।
ਕਿੰਨਾ ਕੁ ਪੈਸਾ ਲੱਗ ਗਿਆ?
ਮੇਰਾ 3 ਲੱਖ ਰੁਪਈਆ ਲੱਗ ਗਿਆ।
3 ਲੱਖ ਰੁਪਈਆ ਲੱਗ ਗਿਆ। ਕਿੰਨੇ ਕੁ ਦਾ ਬੂਟਾ ਪੈ ਗਿਆ?
ਬੂਟਾ ਤਾਂ 400, 450 ਦਾ ਹੀ ਆ, ਬੂਟਾ ਨਹੀਂ ਇੰਨਾ ਮਹਿੰਗਾ, ਭਾੜਾ ਉੱਤੇ ਜ਼ਿਆਦਾ ਲੱਗ ਗਿਆ।
ਭਾੜਾ ਜ਼ਿਆਦਾ ਲੱਗ ਗਿਆ।
ਭਾੜਾ ਜ਼ਿਆਦਾ ਲੱਗ ਗਿਆ।
ਤੇ ਕਣਕ ਦੀ ਗੱਲ ਕਰੀਏ, ਮੱਕੀ ਦੀ ਗੱਲ ਕਰੀਏ, 6 ਮਹੀਨੇ ਬਾਅਦ ਜਿਹੜਾ ਹੈਗਾ ਪੈਸਾ ਜੇਬ 'ਚ ਆ ਜਾਂਦਾ। ਜਦੋਂ ਫਸਲ ਉੱਗੀ, ਪੱਕੀ ਹੋਈ, ਪੱਕੀ ਤੋਂ ਬਾਅਦ ਜਿਹੜਾ ਹੈਗਾ ਮੰਡੀਆਂ 'ਚ ਸਿੱਟੀ ਤੇ ਪੈਸਾ ਆ ਗਿਆ। ਇਹਨੂੰ ਇਸ ਤਰ੍ਹਾਂ ਮਿਲਦਾ ਕਿ ਕਿੱਦਾਂ, ਇਹਦਾ ਕੀ ਐਡਜਸਟਮੈਂਟ
ਇਹ ਅਲੱਗ ਚੀਜ਼ ਆ, ਇਹ ਲਈ ਸਬਰ ਚਾਹੀਦਾ।
ਸਬਰ ਦਾ ਫਲ ਮਿੱਠਾ।
ਸਬਰ ਦਾ ਫਲ ਮਿੱਠਾ।
ਕਿੰਨਾ ਟਾਈਮ ਸਬਰ?
ਇਹ ਤੁਹਾਡੇ ਤੇ ਹਿੰਮਤ ਆ ਵੀ ਜੇ ਤੁਸੀਂ ਹੁਣ 8ਵੇਂ ਸਾਲ 'ਚ ਇਹਨੇ ਪੈਸਾ ਦੇਣਾ ਸ਼ੁਰੂ ਕਰ ਦੇਣਾ, ਤੁਹਾਡੀ ਇੱਛਾ ਹੈ 9ਵੇਂ ਸਾਲ 'ਚ ਵੇਚ ਲਾ, ਤੁਹਾਡੀ ਇੱਛਾ ਭਾਵੇਂ 12ਵੇਂ ਸਾਲ 'ਚ, ਜੇ ਤੁਹਾਡੇ 'ਚ ਗੁੰਜਾਇਸ਼ ਹੈਗੀ ਆ ਤਾਂ ਇਹਦਾ ਰੇਟ ਵਧੀ ਜਾਣਾ, ਇਹਨੇ ਵੇਟ ਵਧਣਾ, ਰੇਟ ਵਧਣਾ, ਭਾਰ ਵਧੀ ਜਾਣਾ ਓਨਾ। ਜੇ ਹੁਣ ਇਹ 28 ਕਿੱਲੋ ਦਾ ਹੋ ਗਿਆ ਵੇਚਣ ਯੋਗ, ਮੈਂ ਇਹਨੂੰ ਥੋੜ੍ਹਾ ਜਿਹਾ ਹੋਰ 2 ਸਾਲ ਰੱਖ ਲਿਆ, 30 ਕਿੱਲੋ ਦਾ ਹੋ ਜਾਣਾ। 2 ਕਿੱਲੋ ਵਧ ਗਿਆ, ਸਮਝ ਲਾ 60,000 ਰੁਪਈਆ ਵਧ ਗਿਆ।
ਅਜਮੇਰ ਜੀ, ਪੰਜਾਬ ਦੇ ਵਿੱਚ ਆਮ ਕਰਕੇ ਦੇਖਣ ਨੂੰ ਆਉਂਦਾ ਕਿ ਹੋਰ ਫਸਲਾਂ ਤਾਂ ਬਹੁਤ ਹੈਗੀਆਂ, ਕਣਕ ਦੀ ਗੱਲ ਕਰੀਏ, ਮੱਕੀ ਦੀ ਗੱਲ ਕਰੀਏ, ਝੋਨੇ ਦੀ ਗੱਲ ਕਰੀਏ, ਗੰਨਿਆਂ ਦੀ ਗੱਲ ਕਰੀਏ, ਜਾਂ ਜਿਹੜਾ ਹੈਗਾ ਵਾ ਖਰਬੂਜਾ ਹੋ ਗਿਆ, ਹਦਵਾਣਾ ਹੋ ਗਿਆ, ਆਮ ਜਿਹੜਾ ਕਿਸਾਨ ਵੀਰ ਹੈਗਾ ਉਹ ਉਹਦੇ ਵੱਲ ਹੀ ਜ਼ਿਆਦਾ ਧਿਆਨ ਦਿੰਦਾ ਹੈਗਾ। ਤੁਹਾਡਾ ਕਿੱਦਾਂ ਮਨ ਬਣਿਆ ਕਿ ਹਾਂ ਵੀ ਮੈਂ ਤਾਂ ਜਿਹੜਾ ਚੰਦਨ ਦੀ ਖੇਤੀ ਕਰਨੀ ਹੈਗੀ ਆ?
ਪਹਿਲੀ ਗੱਲ, ਲੋਕ ਰਿਸਕ ਨਹੀਂ ਲੈਣਾ ਚਾਹੁੰਦੇ। ਕੋਈ ਵੀ ਕੰਮ ਕਰਨਾ, ਰਿਸਕ ਬਹੁਤ ਵੱਡੀ ਜ਼ਰੂਰੀ ਹੈ। ਅਸੀਂ ਦਲਦਲ 'ਚ ਫਸੇ ਆਂ, ਖੂਹ ਦੀ ਮਿੱਟੀ ਖੂਹ ਨੂੰ ਲਾਈ ਜਾਂਦੇ, ਕਣਕ ਝੋਨਾ, ਕਣਕ ਝੋਨਾ। ਤੇ ਹਾਲੇ ਝੋਨਾ ਹਾਲੇ ਲਾਇਆ, ਕਣਕ ਵੱਢੀ ਨਹੀਂ, ਝੋਨੇ ਦੀ ਪਹਿਲਾਂ ਤਿਆਰੀ ਕਰ ਦਈਏ, ਕਿਹੜਾ ਬੀ ਵਧੀਆ, ਫਲਾਨਾ ਬੀ ਵਧੀਆ, ਫਲਾਨਾ। ਸੋਚ ਇਹੀ ਉੱਥੇ ਝੋਨੇ ਵੱਲ ਨੂੰ ਲੱਗੀ। ਏਦਾਂ ਨਹੀਂ ਸੋਚਿਆ ਵੀ ਕੋਈ ਆਪਾਂ ਅਲੱਗ ਚੀਜ਼ ਕਰ ਲਈਏ। ਕਮਾਈ ਹਰੇਕ ਚੀਜ਼ 'ਚ ਅਲੱਗ ਆ। ਹੁਣ ਮੇਰਾ ਇੱਕ ਮਿੱਤਰ ਆ, ਉਹਨੇ ਕੀ ਲਈ, ਉਹ ਕੁਆਰ ਨਹੀਂ ਸੁਣੀ ਆ ਜਿਹੜੀ, ਕੀ ਕਹਿੰਦੇ ਆ, ਐਲੋਵੇਰਾ।
ਐਲੋਵੇਰਾ।
ਉਹਦੇ ਵਿੱਚ ਵੀ ਬਹੁਤ ਪੈਸਾ। ਮਤਲਬ ਰਿਸਕ ਨਹੀਂ ਕੋਈ ਲੈਣਾ ਚਾਹੁੰਦਾ। ਰਿਸਕ ਤਾਂ ਨਹੀਂ ਲੈਂਦਾ, ਮੰਡੀਕਰਨ ਦੇ ਥੋੜ੍ਹੀ ਪ੍ਰੋਬਲਮ ਪੈ ਜਾਂਦੀ ਆ। ਸਰਕਾਰਾਂ ਸਾਥ ਦੇਵੇ ਤਾਂ ਫੇਰ ਮੰਡੀਕਰਨ ਵਧੀਆ ਹੋਵੇ, ਫੇਰ ਲੋਕ ਰਿਸਕ ਲੈਣ। ਜ਼ਿਮੀਂਦਾਰ ਰਿਸਕ ਲਊਗਾ ਤਾਂ ਅਲੱਗ ਹੋਣਾ, ਨਹੀਂ ਤਾਂ ਉੱਥੇ ਦੀ ਉੱਥੇ ਹੀ ਕਣਕ ਤੇ ਝੋਨਾ, ਕਣਕ ਝੋਨਾ, ਗੰਨਾ।
ਤੇ ਇਹ ਹੁਣ ਜਿਹੜਾ ਚੰਦਨ ਦੀ ਖੇਤੀ ਹੈਗੀ ਆ, ਇਹ ਕਿੰਨੇ ਕੁ ਜਿਹੜੇ ਬੂਟੇ ਲਗਾ ਦਿੱਤੇ ਆ?
ਇਹ ਮੈਂ 300 ਬੂਟਾ ਲਾਇਆ ਸੀ।
300 ਬੂਟਾ ਲਾਤਾ। ਤੇ ਇਹਦੀ ਇਨਵੈਸਟਮੈਂਟ ਕਿੰਨਾ ਟਾਈਮ ਦੀ ਹੈਗੀ ਆ?
ਮਤਲਬ ਕਿੱਦਾਂ, ਕਿੱਦਾਂ?
ਕਿੰਨਾ ਟਾਈਮ ਇਹਨੂੰ ਜਿਹੜਾ ਹੈਗਾ ਵੱਡੇ ਹੋਣ ਨੂੰ ਟਾਈਮ ਲੱਗੂਗਾ?
ਵੱਡੇ ਹੋਣ ਨੂੰ ਇਹ ਤਾਂ ਭਾਵੇਂ 20 ਸਾਲ ਰੱਖ ਲਾ, ਭਾਵੇਂ 30 ਸਾਲ ਰੱਖ ਲਾ, ਇਹ ਤਾਂ ਆਪਣੀ ਗੁੰਜਾਇਸ਼ ਆ ਮੇਰੀ। ਜੇ ਮੈਨੂੰ ਛੇਤੀ ਪੈਸੇ ਦੀ ਲੋੜ ਹੈ, ਮੈਂ ਛੇਤੀ ਵੇਚਣਾ।
FD ਆ?
FD ਆ। ਇਹ ਨਹੀਂ ਮੇਰੀ ਆ, ਕੀਮਤ ਜਿੱਦਾਂ ਫਸਲ ਪੱਕ ਗਈ ਆ ਵੀ ਆਪਾਂ ਵੱਢ ਦਿੱਤੀ, ਉਹ ਮੈਂ 40 ਸਾਲ ਤੱਕ ਰੱਖ ਲੂੰਗਾ।
ਇਹ ਬੈਂਕ ਵਾਲਾ ਸਿਸਟਮ ਆ ਕਿ ਬੈਂਕ ਦੇ ਵਿੱਚ FD ਸਿੱਟੀ ਆ, ਵਧੀ ਜਾਣੀ ਆ ਇਹਦੇ?
ਇਹ ਦਰਖਤ ਤੁਹਾਨੂੰ ਬੈਂਕ ਵਾਲਾ ਹੀ ਸਿਸਟਮ ਹੈ। ਦਰਖਤ ਜਿੰਨਾ ਵਧੀ ਜਾਣਾ, ਉਨੀ ਲੱਕੜ ਵਧੀ ਜਾਣੀ, ਕੀਮਤ ਵਧੀ ਜਾਣੀ।
ਤੇ ਲੋਕੀ ਫੇਰ ਬੈਂਕਾਂ ਛੱਡ ਕੇ ਇਹਦਾ ਮਤਲਬ ਫੇਰ ਚੰਦਨ ਦੀ ਖੇਤੀ ਨਾ ਸ਼ੁਰੂ ਕਰ ਦੇਣ।
ਕਰ ਲੈਣ, ਵਧੀਆ ਗੱਲ ਹੈ। ਇਹ ਸੋਚ ਰੱਖਣੀ ਪੈਣੀ ਆ। ਗੱਲ ਸੋਚ ਤੇ ਆ। ਹੁਣ ਮੈਂ 8 ਰੁਪਈਏ ਦਾ ਸਫੈਦਾ ਲਾਇਆ, 5 ਕੁ ਸਾਲਾਂ 'ਚ ਉਹ 4000 ਦਾ ਵਿਕ ਗਿਆ। ਜੇ ਮੈਂ ਹੋਰ ਵੱਡਾ ਰੱਖਣਾ ਹੋਵੇ, ਹੋਰ ਵੱਡਾ ਹੋਈ ਜਾਣਾ ਸੀ। ਮੈਂ ਸੋਚਿਆ ਵੀ ਚੱਲ ਪੈਸਾ ਦਿੰਦਾ, ਬੱਲੀ ਜੇ ਜਾਂਦਾ, ਚੱਲ ਜਾਣ ਦੇ, ਵੇਚ ਦਿੱਤਾ।
ਨਹੀਂ ਮੇਹਰ ਜੀ, ਇਹ ਨਹੀਂ ਸੋਚਿਆ ਹੈਗਾ ਯਾਰ ਮੈਂ ਕਣਕ ਲਾਵਾਂ ਜਾਂ ਮੱਕੀ ਲਾਵਾਂ ਜਾਂ ਝੋਨਾ ਲਾਵਾਂ, ਜਿਹੜਾ 6 ਮਹੀਨੇ ਬਾਅਦ ਮੇਰੀ ਜੇਬ 'ਚ ਪੈਸੇ ਆ ਜਾਣ, ਕਿ 3.5 ਲੱਖ ਰੁਪਈਆ ਆਪਾਂ ਲਾ ਕੇ ਜਿਹੜਾ ਹੈਗਾ ਵਾ ਸੋਚਿਆ ਕਿ 8 ਸਾਲ ਬਾਅਦ ਦੇਖਾਂਗੇ ਪੈਸੇ ਆਉਂਦੇ, ਕਿੰਨੇ ਆਉਂਦੇ, ਕਿੰਨੇ ਨਹੀਂ ਆਉਂਦੇ, ਬਾਅਦ ਦੀਆਂ ਗੱਲਾਂ ਆ।
ਪਹਿਲਾਂ ਕਣਕ ਝੋਨੇ ਲਾਉਂਦੇ ਸੀ ਜਾਂਦੇ, 50 ਸਾਲ ਦੀ ਉਮਰ ਆ, ਉਹ ਕਣਕ ਝੋਨੇ ਲਾਇਆ। ਤੇ ਹੁਣ ਅਲੱਗ ਕਰਕੇ ਦੇਖੀਏ, ਨਿਕਲ ਹੀ ਆਏ ਉਹਦੇ ਵਿੱਚੋਂ, ਦਲਦਲ ਚੋਂ ਨਿਕਲ ਹੀ। ਨਿਕਲਣਾ ਹਰੇਕ ਕੋਈ ਚਾਹੁੰਦਾ, ਰਿਸਕ ਨਹੀਂ ਲੈਣਾ ਚਾਹੁੰਦਾ ਕੋਈ। ਰਿਸਕ ਉਹੀ ਲੈ ਸਕਦਾ ਜਿਹੜਾ ਰਿਸਕੀ ਬੰਦਾ, ਜਿਹੜਾ ਪੋਜ਼ਿਟਿਵ ਸੋਚਦਾ, ਪੋਜ਼ਿਟਿਵ ਹੀ ਰਹਿਣਾ। ਚਲੋ ਕੁਛ ਨਹੀਂ ਹੁੰਦਾ, ਦੇਖੀ ਦਊਗਾ। ਜਦ ਮਾੜਾ ਦਰਖਤ ਆਪਾਂ ਨੂੰ ਦੇ ਸਕਦਾ, ਇਹ ਤਾਂ ਦਊਗਾ ਹੀ ਦਊਗਾ।
ਨਿਆਣੇ ਨਹੀਂ ਕਹਿੰਦੇ ਜਾਂ ਘਰਦੇ ਨਹੀਂ ਕਹਿੰਦੇ ਕਿ ਹਾਂ ਬਈ ਜਿਹੜਾ ਖੇਤੀ ਤੁਸੀਂ ਕਰਦੇ ਸੀਗੇ, ਕਣਕ ਬੀਜੀ ਠੀਕ ਆ, ਪੈਸੇ ਆ ਗਏ, ਮੱਕੀ ਬੀਜੀ ਪੈਸੇ ਆ ਗਏ, ਝੋਨਾ ਬੀਜਿਆ ਪੈਸੇ ਆ ਗਏ, ਆਹ ਕਿਹੜਾ ਨਵਾਂ ਪੰਗਾ ਪਾ ਲਿਆ, 3.5 ਲੱਖ ਰੁਪਈਆ ਲਾ ਲਿਆ, ਮੁੜ ਕੇ ਜਿਹੜਾ ਹੈਗਾ ਪੈਸਾ ਪਤਾ ਨਹੀਂ ਕਦੋਂ ਆਉਣਾ, ਕਦੋਂ ਨਹੀਂ ਆਉਣਾ।
ਥੋੜ੍ਹਾ ਜਿਹਾ ਪਹਿਲਾਂ ਨੈਗੇਟਿਵ ਸੀਗੇ ਘਰ ਦੇ, ਮੈਂ ਪੋਜ਼ਿਟਿਵ ਸੋਚਦਾ ਸੀ। ਫੇਰ ਮੈਂ ਉਹਨਾਂ ਦੀ ਨੈਗੇਟਿਵ ਕਿੱਦਾਂ ਕੱਢੀ, ਮੈਂ ਚੰਦਨ ਦੇ ਬਾਗ 'ਚ ਲਿਆ ਕੇ ਖੜ੍ਹੇ ਕਰ ਦਿੱਤੇ।
ਅੱਛਾ।
ਹਾਂ, ਇੱਕ ਹਰਿਆਣੇ 'ਚ ਮੁੰਡੇ ਨੇ ਬਾਗ ਲਾਇਆ ਆ, ਉਹਦੇ 5 ਸਾਲ ਦੇ ਬੂਟੇ ਆ ਤਕਰੀਬਨ, ਜਿੱਦਾਂ ਉਹ ਡੇਕ ਹੈ ਨਾ, ਉਹਦੇ ਥੋੜ੍ਹੇ ਹਲਕੇ ਸੀਗੇ।
ਅੱਛਾ।
ਇਹਨਾਂ ਨੂੰ ਲਿਆ ਕੇ ਫੈਮਿਲੀ ਨੂੰ ਮੈਂ ਖੜ੍ਹਾ ਕਰ ਦਿੱਤਾ। ਅਸੀਂ ਕੁਦਰਤੀ ਸਾਡੀ ਨਾ ਇੱਕ ਭਾਣਜੀ ਨੇ ਜਾਣਾ ਸੀਗਾ ਕੈਨੇਡਾ, ਅਸੀਂ ਉਹਨੂੰ ਛੱਡਣ ਗਏ ਦਿੱਲੀ ਨੂੰ। ਉਹ ਕਰਨਾਲ ਤੋਂ ਇੱਕ ਸਾਈਡ ਤੋਂ ਨਿਕਲ ਜਾਂਦਾ। ਤੇ ਮੁੰਡੇ ਨੂੰ ਮੈਂ ਕਿਹਾ ਵੀ ਤੂੰ ਗੱਡੀ ਬਾਗ 'ਚ ਖੜ੍ਹੀ ਕਰ। ਇਹਨਾਂ ਨੂੰ ਜਾ ਕੇ ਚੰਦਨ ਦੇ ਬਾਗ 'ਚ, ਕਹਿੰਦੇ ਇਹ ਕੀ ਹੈ? ਕਿ ਚੰਦਨ ਦਾ ਬਾਗ। ਫੇਰ ਇਹਨਾਂ ਦੇ ਥੋੜ੍ਹੇ ਦਿਮਾਗ 'ਚ ਆਇਆ ਵੀ ਯਾਰ ਆਪਾਂ ਵੀ ਲਾ ਸਕਦੇ ਆ, ਵੀ ਮਿੱਟੀ 'ਚ ਹੋਇਆ ਹੈ। ਨੈਗੇਟਿਵ ਕੱਢਣ ਲਈ ਪੂਰਾ ਪੋਜ਼ਿਟਿਵ ਕਰਨਾ ਪੈਂਦਾ। ਪਹਿਲੀ ਲੜਾਈ ਘਰਦਿਆਂ ਨਾਲ ਲੜਨੀ ਪੈਂਦੀ ਆ, ਫੇਰ ਬੰਦਾ ਸਮਾਜ ਨਾਲ ਲੜਦਾ।
ਸਮਾਜ ਨਾਲ ਲੜਨਾ ਬਾਅਦ ਚ ਔਖਾ।
ਬਾਅਦ ਚ ਆ, ਪਹਿਲਾਂ ਘਰਦਿਆਂ ਨਾਲ
ਪਹਿਲਾਂ ਘਰਦਿਆਂ ਨਾਲ ਲੜਾਈ ਹੁੰਦੀ ਕਿ ਹਾਂ ਬਈ ਆਹ ਕਿਹੜਾ ਪਾਪਾ ਤੂੰ ਆਹ ਕਿਹੜਾ ਕੰਮ ਕਰੀ ਜਾਂਦਿਆ ਆ।
ਰੋਕਦੇ ਵੀ ਆ ਘਰ ਦੇ, ਜਦੋਂ ਆਪਾਂ ਉਹਨਾਂ ਨੂੰ ਪੂਰਾ ਦਿਖਾ ਦਿੱਤਾ, ਲੈ ਬਈ ਆਹ ਦੇਖ ਲਾ।
ਨਹੀਂ, ਤੁਹਾਡੇ ਮਨ 'ਚ ਕਿੱਦਾਂ ਆ ਗਿਆ ਕਿ ਹਾਂ ਵੀ ਜਿਹੜਾ ਚੰਦਨ ਦੀ ਜਿਹੜੀ ਖੇਤੀ ਕੀਤੀ ਜਾਵੇ, ਇੱਕ ਅਲੱਗ ਤਰ੍ਹਾਂ ਦੀ ਖੇਤੀ, ਜਨੂੰਨ ਜਿਹੜਾ ਹੈਗਾ ਅਲੱਗ ਤਰ੍ਹਾਂ ਦਾ ਕਿੱਦਾਂ ਪੈਦਾ ਹੋ ਗਿਆ?
Social media.
ਅੱਛਾ।
ਮੈਂ ਭਰਾਵਾ ਨੈੱਟ ਬਹੁਤ ਦੇਖਦਾ, ਮੈਂ ਰਾਤ ਨੂੰ 2-2 ਵੱਜ ਜਾਂਦੇ ਕਈ ਵਾਰੀ। ਨੈੱਟ ਤੇ ਦੇਖੀ ਜਾਣਾ ਕਿਹੜੀ ਚੀਜ਼ ਕਿੱਦਾਂ, ਕਿਹੜੀ ਚੀਜ਼ ਕਿੱਦਾਂ, ਕਿਹੜੀ ਚੀਜ਼ ਕਿੱਦਾਂ, ਬਸ ਉੱਥੋਂ ਹੀ ਵੀ ਯਾਰ ਕਰੀਏ, ਆਹ ਅਲੱਗ ਕਰੀਏ। ਦਰਖਤਾਂ ਨਾਲ ਉੱਦਾਂ ਵੀ ਪਿਆਰ ਸੀਗਾ, ਸ਼ੌਂਕ ਸੀਗਾ ਵੀ ਕੋਈ ਦਰਖਤ ਲਾਉਣੇ ਆ, ਪਰ ਇੰਨਾ ਨਹੀਂ ਪਤਾ ਸੀ ਵੀ ਮੈਂ ਆਹ ਲਾ ਲੈਣਾ ਆ। ਇਹ ਕੁਦਰਤੀ ਮੈਂ ਉੱਥੇ ਧਰਨੇ ਦੇ ਵਿੱਚ ਜਦੋਂ ਦਿੱਲੀ ਗਏ ਸੀਗੇ, ਉੱਥੇ ਸਾਊਥ ਤੋਂ ਵੀ ਆਏ ਸੀ ਬੰਦੇ। ਉੱਥੇ ਵੀ ਜਦੋਂ ਉਹਨਾਂ ਨੇ ਬੈਨਰ ਫੜਿਆ ਸੀ ਨਾ, ਵੀ ਉਹਨੇ ਫਿਰ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਤੁਸੀਂ ਕਿਹੜੀ ਖੇਤੀ ਕਰਦੇ? ਕਹਿੰਦੇ ਚੰਦਨ ਸਾਡੇ ਲੱਗਦਾ। ਫਿਰ ਮੈਂ ਕਿਹਾ ਵੀ ਮੈਨੂੰ ਮਿਲ ਜੂ? ਕਹਿੰਦੇ ਮਿਲ ਜੂ। ਫਿਰ ਮੈਂ ਉਹਨਾਂ ਤੋਂ ਸੰਪਰਕ ਲੈ ਲਿਆ, ਮੋਬਾਈਲ ਨੰਬਰ ਲੈ ਲਿਆ, WhatsApp ਤੇ ਵੀ ਇੱਕ ਦੋ ਹੈਲੋ ਹਾਈ ਕਰਨ ਲੱਗ ਪਏ। ਬਸ ਸਮਝ ਲਾ ਫਿਰ ਮੈਂ ਖਹਿੜੇ ਹੀ ਪੈ ਗਿਆ।
ਲੈ ਕੇ ਹੀ ਆਉਣਾ ਚੰਦਨ ਹੁਣ ਪੰਜਾਬ
ਭਾਵੇਂ ਕੁਝ ਵੀ ਹੋ ਜਾਵੇ, ਕਰਨਾ ਹੀ ਪੈਣਾ।
ਪੰਜਾਬ 'ਚ ਚੰਦਨ ਲਾਉਣਾ ਹੀ ਲਾਉਣਾ।
ਲਾਉਣਾ ਹੀ ਲਾਉਣਾ। ਇਹ ਸਾਊਥ ਦੇ ਵਿੱਚ ਇੱਕ ਫਿਲਮ ਬਹੁਤ ਚੱਲੀ ਪੰਜਾਬ ਦਾ, ਪੁਸ਼ਪਾ ਫਿਲਮ ਸੀਗੀ, ਉਹ ਵੀ ਚੰਦਨ ਦੇ ਰਿਲੇਟਡ। ਹੁਣ ਕੁਝ ਨਿਆਣਿਆਂ ਨੇ ਮੇਰਾ ਚੈਨਲ ਵੀ ਬਣਾਇਆ ਪੰਜਾਬ ਦਾ ਪੁਸ਼ਪਾ, ਸਿਰਫ ਇਹ ਵੀ ਲੋਕੀ ਤੇਰੇ ਬਾਰੇ ਜਾਣਕਾਰੀ ਕਰਨ ਵੀ ਇਹ, ਉਹਦੇ ਵਿੱਚ ਮੈਂ ਵੀਡੀਓ ਪਾਉਣਾ ਹੁੰਦਾ ਛੋਟੀ।
ਉਹ ਜਿੱਦਾਂ ਪੁਸ਼ਪਾ ਉਹ ਐਂ ਕਰਦਾ, ਉਦਾਂ ਤਾਂ ਨਹੀਂ ਸ਼ੁਰੂ ਕਰ ਦਿੱਤਾ?
ਇਦਾਂ ਕਰਦਾ, ਹੱਥ ਚੁੱਕੇਗਾ ਨਹੀਂ ਸਾਲਾ, ਪਰ ਨਹੀਂ ਯਾਰ, ਆਪਾਂ ਕਿਹਨਾਂ ਕਿਸੇ ਨਾਲ ਲੜਨਾ, ਆਪਾਂ ਤਾਂ ਆਪਣੀ ਖੇਤੀ ਕਰਦੇ ਆ। ਆਪਾਂ ਤਾਂ ਨਾਰਮਲ ਜਿਹੇ ਕਿਸਾਨ ਆ, ਆਪਣੀ ਖੇਤੀ ਕਰੀਦੀ।
ਅਜਮੇਰ ਜੀ, ਇੱਕ ਚੀਜ਼ ਆ, ਪਾਣੀ ਨੂੰ ਬਚਾਉਣ ਵਾਸਤੇ ਆਪਣੀਆਂ ਸਰਕਾਰਾਂ ਵੀ ਕਹਿ ਰਹੀਆਂ, ਆਪਾਂ ਕਿਸਾਨਾਂ ਵੀਰਾਂ ਨੂੰ ਵੀ ਜਿਹੜਾ ਹੈਗਾ ਲਗਾਤਾਰ ਅਪੀਲ ਵੀ ਕਰਦੇ ਹੈਗੇ, ਝੋਨਾ ਜਿਹੜਾ ਘੱਟ ਲਗਾਓ। ਕਿਸ ਤਰ੍ਹਾਂ ਦੇਖਦੇ ਆ ਕਿ ਜੇਕਰ ਇਹ ਇਸ ਤਰ੍ਹਾਂ ਦੀਆਂ ਖੇਤੀ ਹੋਣੀ ਸ਼ੁਰੂ ਹੋ ਜਾਵੇ, ਚਾਹੇ ਚੰਦਨ ਦੀ ਗੱਲ ਕਰੀਏ, ਚਾਹੇ ਹੋਰ ਜਿਹੜੀਆਂ ਪਾਣੀ ਤੋਂ ਘੱਟ ਰਹਿਤ ਹੋਣ ਖੇਤੀਆਂ, ਕਿੱਦਾਂ ਦੇਖਦੇ ਆ?
ਜਿਹੜਾ ਨਾ ਦਰਖਤ ਕੋਈ ਵੀ ਆ, ਇਹ ਆਕਸੀਜਨ ਤਿਆਰ ਕਰਦਾ। ਆਕਸੀਜਨ ਦੇ ਜ਼ਰੀਏ ਹੀ ਇਹਨੇ ਬੱਦਲ ਬਣਾਉਣੇ ਆ।
ਪਾਣੀ ਇਹ ਲੈ ਕੇ ਆਉਂਦੇ ਆ, ਖਾਂਦੇ ਨਹੀਂ ਇੰਨਾ। ਹੁਣ ਉਦਾਂ ਮੈਂ ਨਾਰਮਲ ਫਸਲ ਦੀ ਤੌਰ ਪਰ, ਪਰ ਇਹ ਆਪਣਾ ਕੰਮ ਕਰ ਰਹੇ ਆ। ਹੁਣ ਆਪਣੇ ਪੰਜਾਬ 'ਚ ਕਾਹਤੋਂ ਨਹੀਂ ਮੀਂਹ ਪੈ ਰਿਹਾ? ਦਰਖਤਾਂ ਦੀ ਘਾਟ ਆ। ਕਦੇ ਵੀ ਦੇਖ ਲਿਆ, ਆਪਣੇ ਹੁਸ਼ਿਆਰਪੁਰ ਏਰੀਆ 'ਚ ਦਰਖਤ ਜ਼ਿਆਦੇ ਆ, ਮੀਂਹ ਪੈਂਦੇ ਵੀ ਬਹੁਤ ਆ। ਆਪਾਂ ਮਾਤਾ ਦੇ ਜਾਂਦੇ ਚਿੰਤਪੁਰਨੀ, ਰਾਹ 'ਚ ਮੀਂਹ ਕਿੱਦਾਂ ਪੈਂਦੇ? ਦਰਖਤ ਬਹੁਤ ਆ। ਆਪਾਂ ਸਾਰੇ ਕੱਟ ਦਿੱਤੇ ਦਰਖਤ। ਆਪਾਂ ਫਸਲ ਦਾ ਲਾਲਚ ਜ਼ਰੂਰ ਕੀਤਾ ਵੀ ਕਣਕ ਦੀਆਂ ਦੋ ਬੋਰੀਆਂ ਵੱਧ ਨਿਕਲ ਜਾਵੇ। ਸ਼ੌਰ ਦਾ ਆਪਾਂ ਲਾਲਚ ਨਹੀਂ ਕੀਤਾ ਵੀ ਛਾਵੇਂ ਬੈਠਾਂਗੇ। ਹਾਂ, ਵੱਢਣ ਦੀ ਗੱਲ ਕੀਤੀ, ਵੱਢ ਕੇ ਵੇਚ ਦਿਓ, ਵੱਢ ਕੇ ਵੇਚ ਦਿਓ। ਹਾਂ, ਵੱਢ ਕੇ ਵੇਚੋ, ਪਰ ਨਾਲ ਜੇ ਇੱਕ ਬੂਟਾ ਵੱਢਦੇ ਆ, ਦਰਖਤ ਵੱਢਦੇ, ਨਾਲ 10 ਲਾ ਦਿਓ, ਦੋ ਲਾ ਦਿਓ, ਲਾਓ ਵੀ। ਸਾਡੇ ਲੋਕਾਂ ਨੇ ਲਾਇਆ ਨਹੀਂ, ਇੱਥੇ ਕਮੀ ਆ ਗਈ।
ਵੱਡੀਆਂ ਵੱਡੀਆਂ ਕਲੋਨੀਆਂ ਕੱਢ ਦਿੱਤੀਆਂ।
ਮੈਂ ਕਿਹਾ ਤੂੰ ਬੇਹਿਸਾਬਾ ਕਲੋਨੀਆਂ ਛੱਡ ਕੇ ਹੁਣ ਜਿਹੜੇ ਬਚੇ ਆ ਸੜਕਾਂ ਤੇ ਪੁਰਾਣੇ ਸਫੈਦੇ ਹੀ ਬਚੇ ਆ, ਉਹ ਬੜੇ ਭਾਰੇ ਭਾਰੇ ਆ। ਬਾਕੀ ਕੋਈ ਨਵਾਂ ਬੂਟਾ ਲਾ ਕੇ ਨਹੀਂ ਖੁਸ਼। ਜੇ ਲਾਉਂਦੇ ਵੀ ਆ, ਹੁਣ ਨਵੀਂ ਜਨਰੇਸ਼ਨ ਲਾਉਂਦੀ ਆ ਹਰੇਕ ਬਰਸਾਤ ਨੂੰ, ਉਹ ਕੁਝ ਗੁੱਜਰਾਂ ਦੇ ਪਸ਼ੂ ਆਣ ਕੇ ਉਹ ਚੱਬ ਜਾਂਦੇ ਆ, ਖਾ ਜਾਂਦੇ। ਪਿੰਡਾਂ ਵਾਲੇ ਰੋਕ ਤਾਂ ਲਾਉਂਦੇ, ਪਰ ਉਹ ਗੱਲ ਨਹੀਂ ਬਣਦੀ।
ਗੁੱਜਰਾਂ ਤੇ ਤਾਂ ਕਾਫੀ ਟਾਈਮ ਦੀ ਗੱਲ ਕਰੀਏ, ਸਰਕਾਰਾਂ ਵੱਲੋਂ ਵੀ ਜਿਹੜਾ ਹੈਗਾ ਕਿਹਾ ਜਾਂਦਾ ਹੈਗਾ ਕਿ ਸੜਕਾਂ ਤੇ ਤੁਸੀਂ ਜਿਹੜਾ ਹੈਗਾ ਜਾਂ ਖੇਤਾਂ ਦੇ ਵਿੱਚ ਜਿਹੜਾ ਕਿਸੇ ਦੇ ਨਾਂ ਲੈ ਕੇ ਜਾਓ ਪਸ਼ੂ, ਪਰ ਫੇਰ ਵੀ ਗੁੱਜਰ ਨਹੀਂ ਹੈਗੇ।
ਉਹ ਨਹੀਂ ਹਟਦੇ, ਉਹ ਮੱਤ ਹੀ ਉਦਾਂ ਦੀ ਆ ਉਹਨਾਂ ਦੇ ਕੋਲ। ਹੁਣ ਜ਼ਮੀਨ ਪੱਠੇ ਪਾਉਂਦੇ ਨਹੀਂ। ਦਰਅਸਲ ਉਹ ਜਾਂ ਤਾਂ ਪਸ਼ੂ ਨੂੰ ਆਪ ਪੱਠਾ ਪਾਉਣ, ਉਹ ਪਾਉਂਦੇ ਨਹੀਂ, ਖੁੱਲ੍ਹੇ ਪਸ਼ੂ ਛੱਡ ਦਿੰਦੇ ਆ। ਹੁਣ ਸਾਡੇ ਲੋਕ ਵੀ ਇਹ ਦੋ ਕੁ ਦਿਨ ਬੋਲਦੇ, ਤਿੰਨ ਦਿਨ ਬੋਲਦੇ, ਹਾਰ ਕੇ ਕਹਿੰਦੇ, "ਯਾਰ ਕਿੱਥੇ ਮੇਰੇ ਨਾਲ ਰੋਜ਼ ਲੜਾਈ ਕਰੀਏ ਜੀ, ਮੱਥਾ ਮਾਰੀਏ।" ਇੱਕ ਉਹਨਾਂ ਦੇ ਆਪਦੇ ਬੰਦੇ ਨਹੀਂ ਆਉਂਦੇ, ਬੁੜ੍ਹੀਆਂ ਨੂੰ ਭੇਜ ਦਿੰਦੇ, ਨਿਆਣਿਆਂ ਨੂੰ ਭੇਜ ਦਿੰਦੇ। ਹੁਣ ਬੰਦਾ ਬੁੜ੍ਹੀ ਨਾਲ ਲੜਦਾ ਵੀ ਨਹੀਂ ਚੰਗਾ ਲੱਗਦਾ।
ਚਲੋ, ਆਪਾਂ ਉਹ ਬਾਅਦ ਦੀਆਂ ਗੱਲਾਂ। ਹੁਣ ਮੈਨੂੰ ਇਹ ਦੱਸੋ ਕਿ ਚੰਦਨ ਦੀ ਫਸਲ ਜਿਹੜੀ ਹੈਗੀ ਆ, ਇਹ ਪਾਣੀ ਕਿੰਨਾ ਕੁ ਪੀਂਦੀ ਹੈਗੀ ਆ, ਜਾਂ ਇਹਨੂੰ ਜਿਹੜਾ ਕਹਿੰਦੇ ਹੁੰਦੇ ਆ ਪਾਲਣ ਵਾਸਤੇ ਕੀ ਕੀ ਕਰਨਾ ਪੈਂਦਾ?
ਕੋਈ ਖਾਸ ਨਹੀਂ ਇਹਦੇ, ਸਿਰਫ ਮੈਂ ਦੋ ਤਿੰਨ ਚੀਜ਼ਾਂ ਕਰਦਾ। ਜਾਂ ਤਾਂ ਜੇ ਮੈਂ ਰੂੜੀ ਪਾਉਣਾ ਆ ਢੇਰ, ਫੇਰ ਉਹਨੂੰ ਸੇਂਕ ਦਾ ਡਰ ਆ, ਰੂੜੀ ਨੂੰ ਪੈਂਦੀ ਸੇਂਕ। ਇਹ ਤੇ ਸਵਾਹ ਪਾਉਣਾ ਉਹਨਾਂ ਬਸ, ਉਹ ਵੀ ਇੱਕ ਵਾਰੀ ਪਾ ਤੀ, ਹੁਣ ਬਾਰ-ਬਾਰ ਨਹੀਂ ਪਾਉਣੀ। ਜਾਂ ਮਾੜਾ ਜਿਹਾ ਇਹਦੀ ਕਾਂਟ ਛਾਂਟ ਕਰ ਦਈ ਦੀ ਆ, ਜਿੱਦਾਂ ਹੁਣ ਆਹ ਮਹਿੰਦੀ ਵਧ ਗਈ ਆ, ਇਹਨੂੰ ਵੱਢ ਦੇਣਾ, ਥੋੜ੍ਹਾ ਜਿਹਾ ਬੂਟਾ ਜਿਹਾ ਸੈੱਟ ਜਿਹਾ ਕਰ ਦੇਣਾ, ਥੋੜ੍ਹਾ ਘਾਹ ਘੂਹ ਕਰ ਦੇਣਾ, ਆਲੇ ਦੁਆਲੇ ਗੋਡੀ ਗਾਡੀ ਕਰ ਦੇਣੀ ਬਸ। ਅੱਛਾ। ਹੋਰ ਕੁਛ ਨਹੀਂ। ਇਹ ਜੰਗਲੀ ਪੇੜ ਆ। ਜੰਗਲ ਦੇ ਵਿੱਚ ਕੌਣ ਸਾਂਭਦਾ ਬੂਟੇ ਨੂੰ? ਆਟੋਮੈਟਿਕ ਹੁੰਦੇ ਆ, ਇਦਾਂ ਹੀ ਇਹ ਹੁੰਦਾ। ਜਿੱਦਾਂ ਆਹ ਵੀ ਦਰਖਤ ਜੰਗਲ ਦਾ। ਹਾਂ। ਇਹ ਤਾਂ ਮਦਰ ਪਲਾਂਟ ਆ। ਇਹ ਸਿਰਫ ਇਹਨੂੰ ਆਪਾਂ ਮਾਂ ਆ, ਇਹਨੇ ਪਾਲਣਾ ਆ ਇਹਨੂੰ। ਅੱਛਾ। ਹੁਣ ਆਹ ਮਹਿੰਦੀ ਮਦਰ ਪਲਾਂਟ ਆ, ਫੇਰ ਇਹ ਮਦਰ ਪਲਾਂਟ ਆ।
ਤੇ ਇਹ ਮਹਿੰਦੀ ਵੀ ਨਾਲ ਹੀ ਆਂਦੀ ਆ?
ਮਹਿੰਦੀ ਲਿਫਾਫੇ ਦੇ ਵਿੱਚ ਨਾਲ ਹੀ ਦਿੰਦੇ ਆ। ਇਹ ਮਹਿੰਦੀ ਏਦਾਂ ਹੈ ਨਾ, ਆਹ ਲੈ, ਆਹ ਜੜ ਜਿਹੀ ਕੱਟ ਕੇ ਲਾ ਦੇ। ਬਸ ਏਦਾਂ ਹੀ ਲਾ ਦੇਣੀ ਮਿੱਟੀ 'ਚ, ਇੱਥੋਂ ਵੀ ਜੜ ਬਣ ਜਾਣੀ, ਇੱਥੋਂ ਵੀ ਜੜ ਬਣ ਜਾਣੀ, ਇੱਥੋਂ ਜੜ ਬਣ ਜਾਣੀ। ਅੱਛਾ। ਕਲਮ ਜਿਹੀ ਲੱਗ ਜਾਣੀ ਇਹ।
ਅੱਛਾ, ਤੇ ਇਹ ਜਿਹੜਾ ਨਾਲ ਹੈਗਾ ਮਦਰ ਪਲਾਂਟ ਕਹਿੰਦੇ ਪਏ ਆ, ਇਹ ਨਾਲ ਆਂਦਾ ਕਿ ਇਹ ਅਲੱਗ?
ਇਹ ਅਲੱਗ ਆ, ਇਹ ਅਲੱਗ। ਅੱਛਾ। ਇਹਦੇ ਵੱਖਰੇ ਪੈਸੇ ਦੇਣੇ। ਅੱਛਾ। ਪਰ ਇਹਦੇ ਵਿੱਚ ਤਿੰਨ ਕੈਟਾਗਰੀਆਂ ਲਾਉਂਦੇ ਲੋਕ ਚੰਦਨ ਨੂੰ ਪਾਲਣ ਲਈ। ਚਾਹੇ ਤੁਸੀਂ ਔਲਾ ਲਾ ਲਓ, ਚਾਹੇ ਤੁਸੀਂ ਅਮਰੀਕਨ ਡੇਕ ਲਾ ਲਓ, ਚਾਹੇ ਤੁਸੀਂ ਇਹ ਚੀਲ ਲਾ ਲਓ, ਤੇ ਚਾਹੇ ਤੁਸੀਂ ਇੱਕ ਹੋਰ ਆਉਂਦਾ ਦਰਖਤ, ਉਹ ਬਾਹਲਾ ਲੰਬਾ ਲੰਬਾ ਜਿਹਾ ਜਾਂਦਾ ਉਹ, ਜਿਹਦਾ ਪਪੂਲਰ ਨਹੀਂ ਆਪਾਂ ਲਾ ਸਕਦੇ। ਮਤਲਬ ਉਹ ਆਪਾਂ ਐਡਾ ਬਾਹਲੇ ਫਟਾਰੇ ਵਾਲਾ ਨਹੀਂ ਚਾਹੀਦਾ, ਆਪਾਂ ਨੂੰ ਲੰਬਾ ਜਿਹਾ ਚਾਹੀਦਾ, ਸਿਰਫ ਆਪਾਂ ਨੂੰ ਜੜ੍ਹਾਂ ਵਰਤਣੀ। ਅੱਛਾ, ਨਿੰਬੂ ਬਹੁਤ ਕਾਮਯਾਬ ਆ। ਹੁਣ ਮੈਂ ਐਤਕੀਂ ਨਿੰਬੂ ਲਾਉਣੇ ਆ। ਅੱਛਾ। ਆਹ ਹੁਣ ਜਦੋਂ ਚਾਰ ਬੂਟੇ ਨਾ ਇਹ, ਗੱਭੇ ਇੱਕ ਨਿੰਬੂ ਲਾ ਜਾਣਾ। ਅੱਛਾ। ਨਿੰਬੂ ਇਹਦੀਆਂ ਜੜ੍ਹਾਂ ਨੂੰ ਬਹੁਤ ਛੇਤੀ ਉਹ ਜਾਲਾ ਬਣਾ ਕੇ ਖੁਰਾਕ ਦਿੰਦਾ।
ਨਾਲ ਨਿੰਬੂ ਦਾ ਫਾਇਦਾ।
ਨਾਲ ਨਿੰਬੂ ਦਾ ਫਾਇਦਾ।
ਦੋਨੇ ਚੀਜ਼ਾਂ ਹੋ ਜਾਣਗੀਆਂ।
ਇਹ ਜੰਗਲ ਜਿਹਾ ਹੈ, ਜੰਗਲੀ ਟਾਈਪ ਹੋ ਰਹਿਣਾ ਹੈ।
ਚਲੋ, ਆਮ ਹੁਣ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਭਰਾਵੋ, ਕਣਕ ਝੋਨੇ ਤਾਂ ਆਪਾਂ ਫਸੇ ਹੀ ਆ, ਉਦੋਂ ਬਾਅਦ ਕੁਛ ਨਹੀਂ। ਇਹ ਉੱਦਾਂ ਇੱਕ ਸਾਈਡ ਤੇ ਲਾ ਲਓ, ਸੈਪਰੇਟ ਲਾ ਲਓ, ਭਾਵੇਂ 10 ਲਾ ਲਓ, 20 ਲਾ ਲਓ। ਹਾਂ, ਥੋੜ੍ਹੇ ਜਿਹਾ ਜ਼ਿਆਦਾ ਲਾਓ, 10-20 ਨਾਲ ਤੁਹਾਡੇ ਨਾ ਵੇਚਣ ਲੱਗੇ ਦਿੱਕਤ ਆਉਣੀ ਆ। ਥੋੜ੍ਹਾ ਜਿਹਾ ਤੁਹਾਡੇ ਕੋਲ 1 ਟਨ ਦਾ, 2 ਟਨ ਦਾ ਮਾਲ ਹੋਣਾ ਚਾਹੀਦਾ, ਫਿਰ ਅਗਲੇ ਨੱਠੇ ਆਉਂਦੇ ਲੈਣ। ਹੁਣ ਏਡੀ ਦੂਰ ਪਹਾੜਾਂ ਜਾਣਾ, ਅਗਲਾ ਕਹਿਣਾ ਦੋ ਦਰਖਤ 2 ਕਿੱਲੋ ਦੇ ਜਾਂ 2 ਕੁਆਂਟਲ ਨੂੰ ਕੌਣ ਆਉਂਦਾ? ਹੁਣ ਮੇਰੇ ਕੋਲ ਘੱਟ ਤੋਂ ਘੱਟ 7 ਟਨ ਦਾ ਮਾਲ ਆ, ਹੈਂ। ਬਸ ਟਾਰਗੇਟ ਮੇਰਾ ਇਹ ਆ, 5 ਟਨ ਵੀ ਹੋ ਗਿਆ, ਅਗਲੇ ਨੱਠੇ ਆਉਂਦੇ 5 ਟਨ ਮਾਲ ਚ।
ਇਸ ਤੋਂ ਅਗਲੀ ਫਸਲ ਵੀ ਇਹੀ ਲਾਉਣੀ ਫਿਰ?
ਮੇਰਾ ਹੋਰ ਵਿਚਾਰ ਆ ਵਧਾਉਣਾ ਆ। ਅੱਛਾ। ਖਰਚਾ ਹਲੇ ਥੋੜ੍ਹੀ ਜਿਹਾ ਹੱਥ ਟਾਈਟ ਆ, ਫਿਰ ਦੇਖ ਕੇ ਤੇ ਹੋਰ ਵਧਾਵਾਂਗੇ। ਖਰਚਾ ਮਹਿੰਗਾ ਪੈਂਦਾ ਏ ਥੋੜ੍ਹਾ।
ਮਹਿੰਗਾ ਪੈ ਜਾਂਦਾ।
ਮਹਿੰਗਾ ਪੈਂਦਾ।
ਮਹਿੰਗਾ ਜ਼ਰੂਰ ਪੈਂਦਾ, ਚੰਦਨ ਦੀ ਫਸਲ ਜਿਹੜੀ ਹੈਗੀ ਆ, ਮਹਿੰਗੀ ਜ਼ਰੂਰ ਪੈਂਦੀ ਆ, ਪਰ ਇਹਦੇ ਬੈਨੀਫਿਟ ਬਹੁਤ ਹੈਗੇ ਆ, ਨੁਕਸਾਨ ਕੋਈ ਨਹੀਂ। ਕਿਉਂਕਿ ਕਈ ਜਿਹੜੇ ਕਿਸਾਨ ਵੀਰ ਹੈਗੇ ਨੇ, ਉਹ ਸਿਰਫ ਜਿਹੜਾ ਕਣਕ, ਝੋਨਾ, ਮੱਕੀ ਦੇ ਵਿੱਚ ਹੀ ਜਿਹੜੀਆਂ ਫਸਲਾਂ ਦੇ ਵਿੱਚ ਫਸੇ ਹੋਏ ਨੇ। ਉਹਨਾਂ ਨੂੰ ਵੀ ਅਪੀਲ ਹੈਗੀ ਆ ਕਿ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਫਸਲ ਕੀਤੀ ਜਾਵੇ, ਜਿਹੜੀ ਬੀਜੀ ਜਾਵੇ, ਜਿਹਦੇ ਨਾਲ ਇੱਕ ਅਲੱਗ ਹੀ ਜਿਹੜਾ ਹੈਗਾ ਫਾਇਦਾ ਹੋ ਸਕੇ। ਕਿਉਂਕਿ ਜੇ ਗੱਲ ਕਰੀਏ ਕਣਕ ਦੀ ਜਾਂ ਮੱਕੀ ਦੀ ਜਾਂ ਹੋਰ, ਉਹਨਾਂ ਦੇ 6 ਮਹੀਨੇ ਬਾਅਦ ਪੈਸੇ ਜ਼ਰੂਰ ਆ ਜਾਂਦੇ ਨੇ, ਪਰ ਇਹ ਜਿਹੜੀ ਫਸਲ ਹੈਗੀ ਆ ਚੰਦਨ ਦੀ ਜਿਹੜੀ ਹੈਗੀ ਆ, ਇਸ ਨੂੰ ਜਿਹੜਾ ਪੈਸੇ ਨੂੰ ਜਿਹੜਾ ਹੈਗਾ ਇਨਵੈਸਟਮੈਂਟ ਆ, ਇੱਕ FD ਆ, ਇਹਨੂੰ ਜਿਹੜਾ ਹੈਗਾ ਸਮਾਂ ਜ਼ਰੂਰ ਲੱਗਦਾ, ਪਰ ਇਹਦਾ ਫਾਇਦਾ ਬਹੁਤ ਹੈਗਾ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।